ਗੁਰਦਿਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਣ ਹੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋਹੁ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸਜ ਬੈਠੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਬ੍ਰਹਮਵੇਤੇ ਮਹਾਤਮਾ ਸ਼ਹਾਦਤ ਦੀ ਅਵਧੀ ਨੂੰ ਮਾਣਨ ਵਾਲੇ ਬਾਬਾ ਦੀਪ ਸਿੰਘ ਜੀ ਤਿੰਨਾਂ ਦੇ ਜਨਮ ਅਸਥਾਨ ਗੁਰਦੁਆਰਾ ਸਾਹਿਬ ਪਿੰਡ ਪਹੂਵਿੰਡ ਤਰਨਤਾਰਨ ਸਾਹਿਬ ਦੇ ਇਲਾਕੇ ਵਿੱਚ ਆਪ ਸੰਗਤਾਂ ਹਾਜ਼ਰੀਨ ਹੋ। ਸਿੱਖ ਪੰਥ ਦੀ ਸਿਰਮੌਰ ਧਾਰਮਿਕ ਜਥੇਬੰਦੀ ਦਮਦਮੀ ਟਕਸਾਲ ਦੇ 16ਵੇਂ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆਪ ਸੰਗਤ ਦੇ ਸਹਿਯੋਗ ਸਦਕਾ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਦੇ ਆਗਾਜ਼ ਦਿਵਸ ਨੂੰ ਸਮਰਪਿਤ ਤੇ ਸਮਾਗਮ ਕਰਵਾ ਰਹੇ ਨੇ।
ਦਾਸ ਤੋਂ ਪਹਿਲਾਂ ਸਤਿਕਾਰਯੋਗ ਗਿਆਨੀ ਰਵਿੰਦਰਪਾਲ ਸਿੰਘ ਜੀ ਰਾਜਸਥਾਨ ਵਾਲਿਆਂ ਨੇ ਆਪ ਸੰਗਤ ਦੇ ਦੀਦਾਰੇ ਕੀਤੇ ਨੇ। ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਪ੍ਰਵਿੰਦਰਪਾਲ ਸਿੰਘ ਜੀ ਬੁੱਟਰ ਹੋਣਾ ਨੇ ਹਾਜ਼ਰੀ ਭਰੀ। ਹੋਰ ਪੰਥਕ ਸ਼ਖਸੀਅਤਾਂ ਦੇ ਤੁਸੀਂ ਰੂਬਰੂ ਹੋਏ ਹੋ। ਆਓ ਗੁਰਬਾਣੀ ਦੀ ਰੌਸ਼ਨੀ ਵਿੱਚ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਗਾ ਕੇ ਆਪਣੇ ਸਮੇਂ ਨੂੰ, ਜੀਵਨ ਨੂੰ ਸਫਲਾ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਸਭ ਤੋਂ ਉੱਚਾ ਰੁਤਬਾ ਪਰਮੇਸ਼ਰ ਤੇ ਗੁਰੂ ਦਾ ਹੈ। ਬਾਣੀ ਦਾ ਇਹ ਫੁਰਮਾਨ ਹੈ, ਗੁਰ ਪਰਮੇਸ਼ਰ ਏਕੋ ਜਾਣ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। The greatest of all is Guru Nanak. ਇਸ ਰੂਹੇ ਜ਼ਮੀਨ ਤੇ ਗੁਰੂ ਨਾਨਕ ਦੇ ਤੁਲ ਨਾ ਕੋਈ ਹੈ, ਨਾ ਹੋ ਸਕਦਾ ਹੈ। ਨਿਰਗੁਣ ਸਰਗੁਣ ਦੀ ਹਸਤੀ ਤੋਂ ਬਾਅਦ ਫਿਰ ਸੰਤ ਤੇ ਸ਼ਹੀਦ ਦਾ ਰੁਤਬਾ ਹੈ ਬਾਣੀ 'ਚ। ਸਾਫ਼ ਮਹਾਰਾਜ ਨੇ ਇਹ ਬਾਣੀ ਵਿੱਚ ਲਿਖਿਆ ਹੈ ਵੀ ਸਿਰ ਦੇਣ ਵਾਲਾ ਮੈਨੂੰ ਕਬੂਲ ਹੈ। ਜਿਹੜਾ ਅਹੰਕਾਰ ਰੂਪੀ ਸਿਰ ਦਵੇ ਉਹ ਵੀ ਕਬੂਲ ਹੈ, ਜਿਹੜਾ ਪ੍ਰਤੱਖ ਸਥੂਲ ਸਿਰ ਦਵੇ ਉਹ ਵੀ ਕਬੂਲ ਹੈ। ਮਨਮਤ ਰੂਪੀ ਚੋਲਾ ਵਾਰ ਦਵੇ ਉਹਨੂੰ ਸੰਤ ਆਂਹਦੇ ਨੇ। ਪ੍ਰਤੱਖੇ ਚੋਲਾ ਵਾਰ ਦਵੇ, ਸਥੂਲ ਸਰੀਰ ਵਾਰ ਦਵੇ, ਉਹਨੂੰ ਸ਼ਹੀਦ ਆਂਹਦੇ ਨੇ। ਸੰਤ ਦੀ ਗਾਥਾ ਹੈ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ। ਪ੍ਰਭੂ ਦੇ ਰੰਗ ਚ ਰੰਗਿਆ, ਮਨ ਨੂੰ ਜਿਹਨੇ ਜਿੱਤਿਆ, ਗਿਆਨ ਖੜਗ ਦੇ ਨਾਲ ਵਿਕਾਰ ਵੱਢ ਸੁੱਟੇ, ਉਹਦਾ ਅਦਬ ਹੈ ਗੁਰੂ ਪਰਮੇਸ਼ਰ ਤੋਂ ਬਾਅਦ। ਫਿਰ ਹੈ ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਸ਼ਹੀਦ ਦੀ ਮਹਿਮਾ ਹੈ। ਆਪਾਂ ਦਸਾਂ ਪਾਤਸ਼ਾਹੀਆਂ ਦੇ ਗੁਰਪੁਰਬ ਗੁਰੂ ਪਾਤਸ਼ਾਹੀਆਂ ਦੇ ਗੁਰਤਾ ਗੱਦੀ ਦਿਵਸ, ਜੋਤੀ ਜੋਤ ਦਿਵਸ, ਇਹ ਦਿਹਾੜੇ ਮਨਾਉਣ ਤੋਂ ਬਾਅਦ ਫਿਰ ਸਾਧੂਆਂ ਦੀਆਂ ਬਰਸੀਆਂ ਤੇ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਮਨਾਉਣੇ ਆ। ਤੋ ਇਹ ਸ਼ਖਸੀਅਤਾਂ ਸਿੱਖ ਜਗਤ ਦੇ ਵਿੱਚ ਪ੍ਰਫੁੱਲਤ ਨੇ। ਮਨੋਰਥ ਇੱਕੋ ਹੀ ਹੁੰਦਾ ਹੈ ਸਮਾਗਮ ਪ੍ਰਫੁੱਲਤ ਕਰਨ ਦਾ, ਸਿੱਖੀ ਖਿੜੀ ਰਵੇ, ਸਿੱਖੀ ਦੀ ਸੋਝੀ ਆਵੇ, ਅੰਮ੍ਰਿਤ ਅਬਲਾਖੀ ਪੈਦਾ ਹੋਣ, ਖੰਡੇ ਦੀ ਪੌਲ ਛਕਣ, ਖਾਲਸਾ ਪੰਥ ਦਾ ਬਾਗ ਖਿੜਿਆ ਰਵੇ। ਬਾਬਾ ਦੀਪ ਸਿੰਘ ਜੀ ਦੀ ਹਸਤੀ ਇਦਾਂ ਦੀ ਹੈ, ਜਦੋਂ ਨਾਮ ਲਈਏ ਤੇ ਸਹਿ ਸੁਭਾਅ ਇਹ ਲਕਬ ਨਿਕਲਦਾ ਹੈ ਮੂੰਹੋਂ, ਧੰਨ ਬਾਬਾ ਦੀਪ ਸਿੰਘ। ਧੰਨ ਦਾ ਮਤਲਬ ਹੁੰਦਾ ਜੋ ਪੁੰਨਿਆ ਯੋਗ ਹੈ, ਪੁੰਨਿਆਵਾਨ ਹੈ, ਜੈ ਜੈਕਾਰ ਜਿਹਦੀ ਪ੍ਰਫੁੱਲਤ ਹੈ। ਅੱਛਾ, ਕਈਆਂ ਨੂੰ ਬਹੁਤ ਤਕਲੀਫ ਹੁੰਦੀ ਹੈ ਵੀ ਧੰਨ ਲਫ਼ਜ਼ 11 ਗੁਰੂ ਸਾਹਿਬਾਨਾਂ ਤੋਂ ਬਿਨਾਂ ਕਿਸੇ ਨਾਲ ਨਹੀਂ ਲਾਉਣਾ। ਉਹ ਆਂਦੇ ਬਾਣੀ ਧਿਆਨ ਨਾਲ ਇਹਨਾਂ ਪੜ੍ਹੀ ਨਹੀਂ। ਧੰਨ ਧੰਨ ਸੋ ਗੁਰਸਿੱਖ ਕਹੀਐ ਜਿਨ ਹਰ ਨਾਮਾ ਮੁਖ ਰਾਮ ਕਹਿਆ। ਗੁਰੂ ਗ੍ਰੰਥ ਸਾਹਿਬ ਵਿੱਚ ਦੇ ਲਿਖਿਆ ਹੈ ਵੀ ਜਿਹੜਾ ਨਾਮ ਜਪਦਾ ਉਹ ਗੁਰਮੁਖ ਧੰਨ, ਉਹਦੀ ਜੈ ਜੈਕਾਰ ਹੈ। ਪੁੱਛੋ ਜੀ, ਅਸੀਂ ਉਹਦਾ ਅਦਬ ਕਰਨਾ ਹੈ ਜਾਂ ਨਹੀਂ? ਮਹਾਰਾਜ ਕਹਿੰਦੇ ਨੇ, ਤਿਸ ਗੁਰ ਸਿੱਖ ਕੋ ਹਉ ਸਦਾ ਨਮਸਕਾਰੀ, ਜੋ ਗੁਰ ਕੈ ਭਾਣੈ ਗੁਰਸਿੱਖ ਚੱਲਿਆ। ਕਹਿੰਦੇ ਉਹਨੂੰ ਸਦਾ ਹੀ ਨਮਸਕਾਰ ਕਰੋ, ਸਦਾ ਹੀ ਉਹਦੇ ਅੱਗੇ ਸਿਰ ਝੁਕਾਓ ਜਿਹੜਾ ਗੁਰੂ ਦੇ ਹੁਕਮ 'ਚ ਚੱਲਿਆ। ਹੁਣ ਗੁਰੂ ਦਾ ਹੁਕਮ ਮੰਨੀਏ ਕਿ ਕਾਂ ਕਿਆਰੀ ਦਾ ਮੰਨੀਏ? ਜੋ ਸ਼ਹੀਦਾਂ ਸਤਪੁਰਸ਼ਾਂ ਦੀ ਨਿੰਦਾ 'ਚ ਹੀ ਲੱਗੀ ਰਹਿੰਦੀ ਹੈ। ਮਾਘ ਦੇ ਮਹੀਨੇ 1739 ਬਿਕਰਮੀ ਸੰਮਤ ਨੂੰ ਭਾਈ ਭਗਤਾ ਬੀਬੀ ਜਿਉਣੀ ਦੇ ਗ੍ਰਹਿ ਵਿਖੇ ਐਸੇ ਹੀ ਪਿੰਡ ਪੋਹੂਵਿੰਡ, ਐਸੇ ਹੀ ਸਥਾਨ ਤੇ ਪੁਰਾਤਨ ਜਨਮ ਸਥਾਨ ਕਰਕੇ ਜੋ ਪ੍ਰਚਲਿਤ ਹੈ, ਬਾਲਕ ਦਾ ਜਨਮ ਹੁੰਦਾ ਹੈ ਤੇ ਨਾਂ ਰੱਖਿਆ ਦੀਪ।
ਚਿਹਰਾ ਮੋਹਰਾ ਬੜਾ ਖਿੜਿਆ ਹੋਇਆ ਸੀ, ਨਾਮ ਹੀ ਇਦਾਂ ਹੀ ਰੱਖਿਆ, ਰੁਸ਼ਨਾਇਆ ਚਿਹਰਾ, ਦੀਵੇ ਵਾਂਗ ਪ੍ਰਫੁੱਲਤ ਚਿਹਰਾ। ਪ੍ਰੇਮ ਨਾਲ ਦੀਪਾ ਦੀਪਾ ਕਹਿਣਾ ਮਾਪਿਆਂ ਨੇ। ਜਿੱਡਾ ਮਰਜ਼ੀ ਕੋਈ ਮਹਾਂਪੁਰਸ਼ ਹੈ, ਗੁਰੂ ਪੀਰ ਹੈ, ਮਾਤਾ ਪਿਤਾ ਦਾ ਸੁਭਾਅ ਹੁੰਦਾ, ਉਹ ਲਾਡ ਨਾਲ ਬਥੇਰੇ ਨਾਮ ਪਾ ਲੈਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਾਤਾ ਗੁਜਰੀ ਜੀ ਨੇ ਪਿਆਰ ਦੇ ਨਾਲ ਬੁਲਾਉਣਾ, ਕਦੇ ਕਲਗੀਆਂ ਵਾਲੇ, ਕਦੇ ਕਲਗੀਧਰ, ਕਦੇ ਬਾਲਾ ਪ੍ਰੀਤਮ। ਤੋ ਖੈਰ ਇਹ ਰਿਸ਼ਤਾ ਇਦਾਂ ਦਾ ਹੁੰਦਾ ਮਾਪਿਆਂ ਦੇ ਨਾਲ। ਬਚਪਨ ਵਿੱਚ ਹੀ ਗੁਰਸਿੱਖੀ ਦੀ ਗੁੜ੍ਹਤੀ ਦਿੱਤੀ ਹੈ। ਹਰਿਮੰਦਰ ਸਾਹਿਬ ਨੇੜੇ ਹੀ ਸੀ, ਪਹੂਵਿੰਡ ਤੋਂ ਮਾਤਾ ਪਿਤਾ ਨੇ ਦਰਸ਼ਨ ਕਰਵਾਉਣ ਲੈ ਜਾਣਾ ਗੁਰੂ ਰਾਮਦਾਸ ਦੇ ਦਰ ਉੱਤੇ। ਪੇਂਦ ਚੜ੍ਹ ਗਈ ਸਿੱਖੀ ਦੀ ਬਚਪਨ ਚੋਂ ਹੀ। ਮਾਪਿਆਂ ਤੇ ਵੀ ਨਿਰਭਰ ਕਰਦਾ ਹੈ ਵੀ ਬੱਚੇ ਨੂੰ ਕਿਸ ਰਸਤੇ ਤੋਰਦੇ ਨੇ। ਬਾਬਾ ਫਰੀਦ ਜੀ ਦੀ ਮਾਤਾ ਸ਼ੱਕਰ ਦਾ ਲਾਲਚ ਦੇ ਕੇ ਹੀ ਪੰਜ ਵਕਤ ਦਾ ਨਮਾਜ਼ੀ ਬਣਾ ਗਈ ਬਾਬਾ ਫਰੀਦ ਨੂੰ। ਤੇ ਮਾਪਿਆਂ ਤੇ ਵੀ ਇਹ ਨਿਰਭਰ ਕਰਦਾ ਹੈ ਬੱਚਾ ਨੇਕਨਾਮੀ ਹੋਵੇਗਾ ਕਿ ਬਦਕਰਮੀ। ਬਾਕੀ ਠੀਕ ਹੈ, ਆਪਾਂ ਕਰਮਗਤ ਨੂੰ ਮੰਨਣ ਵਾਲੇ ਲੋਕ ਹਾਂ, ਲਿਖਤ ਸਾਰੀ ਵਾਹਿਗੁਰੂ ਨੇ ਲਿਖੀ ਹੁੰਦੀ ਹੈ, ਜ਼ਰੀਆ ਕੋਈ ਨਾ ਕੋਈ ਬਣ ਜਾਂਦਾ ਹੈ। ਬਚਪਨ ਤੋਂ ਸਿੱਖੀ ਦੇ ਨਾਲ ਬਾਬਾ ਦੀਪ ਸਿੰਘ ਜੁੜ ਗਏ। ਮਾਪਿਆਂ ਦੀ ਅਰਦਾਸ ਗੁਰੂ ਰਾਮਦਾਸ ਦੇ ਦਰ ਤੇ ਸੁਣੀ ਗਈ ਸੀ। ਅਰਦਾਸ ਕਰੀ ਪੂਰੇ ਗੁਰ ਪਾਸ, ਨਾਨਕ ਮੰਗੈ ਹਰ ਧਨ ਰਾਸ। ਨਾਮ ਮੰਗਿਆ ਸੀ ਲਾਲ ਲਈ, ਨਾਮ ਉਹਨਾਂ ਦੇ ਹਿਰਦੇ 'ਚ ਟਿਕ ਗਿਆ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ, ਹਰ ਹਰ ਸਦਾ ਭਜੋ ਜਗਦੀਸ਼। ਮਾਂ ਦੀ ਇਹੀ ਅਸੀਸ ਹੁੰਦੀ ਹੈ ਵੀ ਤੈਨੂੰ ਵਾਹਿਗੁਰੂ ਨਾ ਭੁੱਲੇ। ਤੋ ਬਾਬਾ ਦੀਪ ਸਿੰਘ ਜਵਾਨੀ 'ਚ ਕਦਮ ਰੱਖਦੇ ਨੇ, 18 ਸਾਲਾਂ ਦੀ ਉਮਰ। ਮਾਝੇ ਦੀ ਸੰਗਤ ਦਸਵੰਧ ਲੈ ਕੇ ਨੰਦਾਂ ਦੀ ਪੁਰੀ ਨੂੰ ਕੂਚ ਕਰਦੀ ਹੈ। ਭਾਈ ਭਗਤਾ ਬੀਬੀ ਜਿਉਣੀ ਵੀ ਬਾਬਾ ਦੀਪ ਸਿੰਘ ਨੂੰ ਨਾਲ ਲੈ ਕੇ ਗਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦੀਦਾਰੇ ਕੀਤੇ। ਐਸਾ ਨੂਰਾਨੀ ਚਿਹਰਾ ਤੱਕ ਕੇ ਬਾਬਾ ਦੀਪ ਸਿੰਘ ਗੁਰੂ ਦੇ ਹੀ ਹੋ ਕੇ ਰਹਿ ਗਏ।
ਕੁਝ ਸਮਾਂ ਰਹਿਣ ਤੋਂ ਬਾਅਦ ਮਾਝੇ ਦੀ ਸੰਗਤ ਵਾਪਸ ਆਉਣ ਲੱਗੀ ਤੇ ਬਾਬਾ ਦੀਪ ਸਿੰਘ ਆਂਦੇ ਵੀ ਮੈਂ ਤੇ ਇੱਥੇ ਹੀ ਰਹਿਣਾ। ਭਾਈ ਭਗਤਾ ਬੀਬੀ ਜਿਊਣੀ ਮੁੜ ਗਏ ਤੇ ਭਾਈ ਦੀਪਾ ਰਹਿ ਗਿਆ ਆਨੰਦਾਂ ਦੀ ਪੁਰੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹਸਤੀ ਚੁੰਬਕ ਵਰਗੀ ਹੈ, ਜੋ ਦਿਦਾਰੇ ਕਰ ਲਵੇ ਗੁਰੂ ਦਾ ਹੀ ਹੋ ਜਾਂਦਾ ਸੀ। ਭਾਈ ਨੰਦ ਲਾਲ ਕਹਿੰਦੇ ਮੈਂ ਉਹਦਾ ਰੂਪ ਤੱਕਿਆ ਹੈ, ਉਹਦੀ ਹਸਤੀ ਕੁਝ ਐਸੀ ਸੀ, ਦਾਇਮੋ ਪਾਇੰਦੇ ਗੁਰੂ ਗੋਬਿੰਦ ਸਿੰਘ, ਫਾਰੁਖੋ ਫਰਖੁੰਦੇ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾਇਮੋ ਸਦਾ, ਪਾਇੰਦੇ ਰਹਿਣ ਵਾਲੇ ਉਸ ਪ੍ਰਭੂ ਦਾ ਸਰਗੁਣ ਸਰੂਪ ਨੇ ਜੋ ਸਦਾ ਰਹੇਗਾ। ਫਾਰੁਖਾਂ ਦੇ ਨੇ ਜੋ ਬਹੁਤਾ ਸੋਹਣਾ ਹੋਵੇ, ਫਰਖੁੰਦੇ ਆਂਦੇ ਨੇ ਜੋ ਬਹੁਤ ਮੁਕੱਦਸ ਹੈ, ਪਵਿੱਤਰ ਹੈ, ਪਾਕ ਹੈ। ਗੁਰੂ ਗੋਬਿੰਦ ਸਿੰਘ ਤੇਰੇ ਵਰਗੀ ਕੋਈ ਦੂਜੀ ਸੂਰਤ ਸੁੰਦਰ ਨਹੀਂ ਬਣੀ। ਹੁਣ ਭਾਈ ਨੰਦ ਲਾਲ ਚਰਨਾਂ 'ਚ ਰਹਿੰਦੇ ਨੇ, ਵੇਖ ਕੇ ਲਿਖਦੇ ਨੇ, ਆਪਾਂ ਤਾਂ ਸੁਣੀਆਂ ਸੁਣਾਈਆਂ ਗੱਲਾਂ ਸੁਣਾਉਣੀਆਂ। ਆਂਦੇ ਉਹਦੇ ਵਰਗੀ ਦੂਜੀ ਮੂਰਤ ਇਸ ਰੂਹੇ ਜ਼ਮੀਨ ਤੇ ਨਹੀਂ ਸੀ ਬਣੀ, ਐਡਾ ਸੁੰਦਰ ਸਰੂਪ ਸੀ ਕਲਗੀਧਰ ਦਾ। ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦਾ ਨਾ, ਮਨ ਨੂੰ ਮੋਹਣ ਵਾਲੀ ਮੂਰਤ ਹੈ ਗੁਰੂ ਦੀ, ਐਸਾ ਉਹਦਾ ਸਰੂਪ ਹੈ। ਤੇ ਜਿਹੜਾ ਉਹਦੇ ਦਰਸ਼ਨ ਕਰ ਲੈਂਦਾ ਹੈ, ਮੇਰਾ ਹਿਰਦੈ ਸੁੱਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਸੁੱਧ ਬੁੱਧ ਹੀ ਨਹੀਂ ਰਹਿੰਦੀ, ਬਸ ਉਹਦੇ ਰੂਪ ਨੂੰ ਵੇਂਹਦਿਆਂ ਉਹਦੀ ਹਸਤੀ 'ਚ ਹੀ ਗਵਾਚ ਜਾਈਦਾ ਹੈ। ਸਹਿਜਤਾ ਪ੍ਰਾਪਤ ਹੁੰਦੀ ਹੈ, ਚਿੰਤਾ ਮਿਟਦੀ ਹੈ, ਰੋਗ ਸੋਗ ਮਿਟਦੇ ਨੇ, ਮੁਕਤੀ ਮਿਲਦੀ ਹੈ। ਬਸ ਦਰਸ਼ਨ ਕਰਕੇ ਤੂੰ ਤੂੰ ਦੀ ਰਟ ਰਹਿ ਗਈ, ਮੈਂ ਮੈਂ ਮਿਟ ਗਈ। ਬਾਬਾ ਦੀਪ ਸਿੰਘ ਦੀ ਭਾਵਨਾ ਬਣ ਗਈ। ਗੁਰ ਜੀ ਕੇ ਦਰਸ਼ਨ ਕਉ ਬਲ ਜਾਓ, ਜਪ ਜਪ ਜੀਵਾ ਸਤਿਗੁਰ ਨਾਉ। ਪਾਰ ਬ੍ਰਹਮ ਪੂਰਨ ਗੁਰਦੇਵ, ਕਰ ਕਿਰਪਾ ਲਾਗੋ ਤੇਰੀ ਸੇਵ, ਸਫਲ ਜਨਮ ਹੋਵੈ ਪ੍ਰਵਾਨ, ਗੁਰ ਪਾਰ ਬ੍ਰਹਮ ਨਿਕਟ ਕਰ ਜਾਣ। ਸਮਝ ਪੈ ਗਈ ਵੀ ਇਹਦੇ ਚਰਨਾਂ 'ਚ ਮੁਕਤੀ ਹੈ, ਇਹਦੀ ਸੇਵਾ 'ਚ ਰਹਿਣਾ। ਭਾਈ ਦੀਪਾ ਗੁਰਚਰਨਾਂ 'ਚ ਟਿਕ ਗਿਆ, ਪਰਿਵਾਰ ਮਾਪੇ ਮਾਝੇ ਦੀ ਸੰਗਤ ਵਾਪਸ ਆ ਗਈ।
ਉਦੋਂ ਸਿੱਖਾਂ 'ਚ ਸਭ ਤੋਂ ਉੱਚਾ ਰੁਤਬਾ ਸੀ ਭਾਈ ਮਨੀ ਸਿੰਘ ਦਾ ਗੁਰੂ ਗੋਬਿੰਦ ਸਿੰਘ ਦੇ ਦਰਬਾਰ 'ਚ, ਦੀਵਾਨ ਦਾ ਰੁਤਬਾ। ਜਿਵੇਂ ਪ੍ਰਧਾਨ ਮੰਤਰੀ ਤੋਂ ਬਾਅਦ ਹੋਮ ਮਿਨਿਸਟਰ ਹੁੰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਦੇ ਹੁਕਮ 'ਚ ਭਾਈ ਮਨੀ ਸਿੰਘ ਦੀ ਦੇਖ ਰੇਖ ਵਿੱਚ ਹੀ ਸ਼ਸਤਰ ਤੇ ਸ਼ਾਸਤਰ ਵਿੱਦਿਆ ਸਿਖਾਈ ਜਾਂਦੀ ਸੀ ਅਨੰਦਪੁਰ। ਭਾਈ ਮਨੀ ਸਿੰਘ ਕੋਲੋਂ ਹੀ ਬਾਬਾ ਦੀਪ ਸਿੰਘ ਨੇ ਸ਼ਸਤਰ ਤੇ ਸ਼ਾਸਤਰ ਵਿੱਦਿਆ ਸਿੱਖੀ ਹੈ। ਹੋਰ ਵੀ ਜਿੰਨੇ ਉੱਥੇ ਵਿਦਿਆਰਥੀ ਸਨ, ਤੀਰ ਅੰਦਾਜ਼ੀ, ਨੇਜ਼ੇਬਾਜ਼ੀ, ਤਲਵਾਰਬਾਜ਼ੀ, ਸ਼ਸਤਰ ਚਲਾਉਣੇ ਸਿੱਖੇ, ਸ਼ਾਸਤਰ ਪੜ੍ਹੇ, ਧਾਰਮਿਕ ਗ੍ਰੰਥ ਪੜ੍ਹੇ, ਅਰਬੀ, ਫਾਰਸੀ, ਸੰਸਕ੍ਰਿਤ, ਬ੍ਰਿਜ ਭਾਸ਼ਾ, ਗੁਰਮੁਖੀ, ਪੰਜਾਬੀ, ਹਿੰਦੀ, ਸਭੋ ਭਾਸ਼ਾਵਾਂ ਸਿੱਖੀਆਂ। ਸਮਾਂ ਆਇਆ ਜੀ 1703 ਈਸਵੀ, 1760 ਬਿਕਰਮੀ ਸੰਮਤ ਦਾ। ਭਾਈ ਭਗਤਾ ਬੀਬੀ ਜਿਉਣੀ ਮਾਝੇ ਦੀ ਸੰਗਤ ਨਾਲ ਅਨੰਦਪੁਰ ਆਏ, ਬੇਨਤੀ ਕੀਤੀ, ਮਹਾਰਾਜ ਸਾਡੇ ਦੀਪੇ ਨੂੰ ਮਿਲਾਓ। ਗੁਰਦੇਵ ਨੇ ਆਵਾਜ਼ ਦਿੱਤੀ, ਨੌਜਵਾਨ, ਕਲੀਆਂ ਵਾਲਾ ਚੋਲਾ, ਉੱਚਾ ਦਮਾਲਾ, ਚੱਕਰ ਝੁਲਦੇ ਨੇ, ਕਮਰ ਕੱਸੇ, ਸ਼ਸਤਰ ਟੰਗੇ ਹੋਏ ਨੇ, ਹਾਥੀ ਵਰਗੀ ਮਸਤੀ ਹੈ ਜਿਹਦੀ ਚਾਲ ਵਿੱਚ ਝੂਲਦਾ ਆਵੇ ਤੇ ਮਾਂ ਦੇ ਗਲੂਏ ਚੋਂ ਬੋਲ ਨਿਕਲੇ, ਆ ਦੀਪੇ ਪੁੱਤ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਖਣ ਲੱਗੇ, ਮਾਈ ਹੁਣੇ ਦੀਪਾ ਨਹੀਂ ਰਹਿ ਗਿਆ, ਅੰਮ੍ਰਿਤ ਛਕ ਕੇ ਦੀਪ ਸਿੰਘ ਬਣ ਗਿਆ ਹੈ। ਸਿੰਘ ਦਾ ਅੱਧਾ ਨਾਂ ਨਹੀਂ ਲਈਦਾ, ਰਹਿਤਨਾਮਿਆਂ 'ਚ ਬਚਨ ਹੈ, ਪਰ ਆਪਾਂ ਕਿੱਥੇ ਟਲਦੇ ਆਂ, ਮੂੰਹੋਂ ਕੁਝ ਨਾ ਕੁਝ ਨਿਕਲ ਜਾਂਦਾ। ਚਲੋ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਨੂੰ ਜਦੋਂ ਮਿਲਾਇਆ ਮਾਪਿਆਂ ਨਾਲ, ਤੇ ਉਹ ਮਾਪਿਆਂ ਨੇ ਆਖਿਆ ਜੀ ਕੁਝ ਸਮੇਂ ਲਈ ਪਿੰਡ ਲੈ ਜਾਈਏ। ਗੁਰਦੇਵ ਕਹਿੰਦੇ ਠੀਕ ਹੈ ਲੈ ਜਾਓ। ਨਾਲ ਹੁਕਮ ਕੀਤਾ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਸਦਾ ਹੀ ਕੀਰਤਨ ਕਰਨਾ ਹੈ, ਕੀਰਤੀ ਗਾਉਣੀ ਹੈ, ਆਪ ਜੁੜੇ ਹੋਰਾਂ ਨੂੰ ਜੋੜਨਾ। ਸਿੱਖ ਦਾ ਘਰ ਗੁਰਦੁਆਰਾ ਹੀ ਹੁੰਦਾ, ਧਰਮਸ਼ਾਲਾ ਹੀ ਹੁੰਦਾ। ਹਰੇਕ ਸਿੱਖ ਸਿੱਖੀ ਦਾ ਪ੍ਰਚਾਰਕ ਹੈ। ਆਗਿਆ ਲੈ ਕੇ ਪਹੂਵਿੰਡ ਆ ਗਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਧਰ 1704 ਈਸਵੀ 1761 ਬਿਕਰਮੀ ਸੰਮਤ ਵਿੱਚ ਔਰੰਗਜ਼ੇਬ ਦੀਆਂ ਫੌਜਾਂ ਬਾਈ ਧਾਰ ਦੇ ਰਾਜਿਆਂ ਦੀਆਂ ਫੌਜਾਂ ਨਾਲ ਦੋ ਹੱਥ ਕਰਦੇ ਨੇ। ਵੱਡਾ ਯੁੱਧ ਹੋਇਆ ਅਨੰਦਪੁਰ। 6 ਪੋਹ ਦੀ ਰਾਤ ਅਨੰਦਪੁਰ ਛੱਡਿਆ, 7 ਪੋਹ ਦੇ ਅੰਮ੍ਰਿਤ ਵੇਲੇ ਸਰਸਾ ਦੇ ਕੰਢੇ ਕਸਮਾਂ ਤੋੜ ਕੇ ਬਾਈ ਧਾਰ ਦੇ ਰਾਜੇ ਮੁਗਲਾਂ ਦੀਆਂ ਫੌਜਾਂ ਆਣ ਪਈਆਂ। ਪਰਿਵਾਰ ਵਿਛੋੜਾ ਆਇਆ ਗੁਰਦੇਵ ਦਾ। ਮਾਤਾ ਸੁੰਦਰ ਕੌਰ, ਸਾਹਿਬ ਕੌਰ, ਮਾਮਾ ਕਿਰਪਾਲ ਚੰਦ, ਭਾਈ ਮਨੀ ਸਿੰਘ ਹੋਰ ਸਿੰਘਾਂ ਸਮੇਤ ਦਿੱਲੀ ਚਲੇ ਗਏ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ 9 ਤੇ 7 ਸਾਲ ਦੇ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਇਹ ਸਰਹੰਦ ਵੱਲ ਨੂੰ ਹੋ ਤੁਰੇ। ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਵੱਡੇ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ, ਪੰਜ ਪਿਆਰੇ ਹੋਰ ਪਿਆਰੇ ਸਿੰਘ ਇਹ ਚਮਕੌਰ ਦੀ ਗੜੀ ਚਲੇ ਗਏ। 8 ਪੋਹ ਨੂੰ ਬਹੁਤ ਵੱਡਾ ਯੁੱਧ ਮਚਿਆ ਹੈ ਮੁਗਲੀਆ ਸਲਤਨਤ ਦੀ ਫੌਜ ਨਾਲ। ਗੁਰ ਸਿੰਘ ਚੇਕਾਰੇ ਕੁਨਦ ਚਿਹਲ ਨਰ ਕੇ ਦਹਲਕ ਬਰਾਇਦ ਬਰੋ ਬੇਖਬਰ। ਜ਼ਫਰਨਾਮੇ ਚ ਕਲਗੀਧਰ ਕਹਿੰਦੇ ਨੇ, ਮੇਰੇ ਕੋਲ 40 ਭੁੱਖੇ ਸਿੰਘ ਤੇ 10 ਲੱਖ ਫੌਜ ਨਾਲ ਟੱਕਰ ਹੋ ਗਈ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ 8 ਪੋਹ ਨੂੰ ਸ਼ਹੀਦ ਹੋਏ, ਹੋਰ ਪਿਆਰੇ ਸਿੰਘ ਸ਼ਹੀਦ ਹੋਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੁਗਲਾਂ ਦੀ ਫੌਜ ਨੂੰ ਏਦਾਂ ਉਡਾ ਕੇ ਨਿਕਲੇ ਜਿਵੇਂ ਬਾਜ ਤਿੱਤਰ ਉਡਾ ਕੇ ਨਿਕਲਦਾ ਹੈ। 8 ਪੋਹ ਦੀ ਰਾਤ ਮਾਰੋ ਮਾਰ ਕਰਦੇ, ਲਹੂ ਦੀ ਦਲਦਲ ਪ੍ਰਫੁੱਲਤ ਕਰਦਿਆ ਹੋਇਆ ਕਲਗੀਧਰ ਪਾਤਸ਼ਾਹ ਮਾਛੀਵਾੜੇ ਦੇ ਜੰਗਲ 9 ਪੋਹ ਦੀ ਸਵੇਰ ਪਹੁੰਚਿਆ ਹੈ। 13 ਪੋਹ ਨੂੰ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰੀ ਸਰਹੰਦ ਸ਼ਹੀਦ ਹੋਏ। ਇੱਥੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਨੇ ਕਾਂਗੜ ਬੈਠੇ ਜ਼ਫਰਨਾਮਾ ਲਿਖਦੇ ਨੇ, ਭਾਈ ਦਇਆ ਸਿੰਘ ਨੂੰ ਦੇ ਕੇ ਦੱਖਣ ਤੋਰਿਆ ਔਰੰਗਜ਼ੇਬ ਵੱਲ। ਆਪ ਮਾਲਵੇ ਦੀ ਸੰਗਤ ਨੂੰ ਤਾਰਦੇ ਰਾਮੇਆਣੇ ਆ ਗਏ। ਇੱਥੇ ਖਬਰ ਮਿਲੀ ਨਾਜ਼ਮ ਵਜ਼ੀਰ ਖਾਂ ਸੂਬਾ ਸਰਹੰਦ ਫੌਜਾਂ ਲੈ ਕੇ ਆ ਰਿਹਾ ਹੈ। ਇੱਥੇ ਫਿਰ ਖਿਦਰਾਣੇ ਦੀ ਢਾਬ ਬਹੁਤ ਵੱਡਾ ਯੁੱਧ ਮਚਿਆ ਹੈ। ਭਾਈ ਮਹਾ ਸਿੰਘ, 40 ਸਿੰਘ ਜੋ ਮੁਕਤੇ ਪ੍ਰਫੁੱਲਤ ਨੇ, ਸ਼ਹਾਦਤ ਦੀ ਅਵਧੀ ਪਾ ਗਏ। ਗੁਰਦੇਵ ਨੇ ਖਿਤਾਬ ਦਿੱਤਾ, ਲਕਬ ਦਿੱਤਾ, ਇਹ ਮੇਰੇ ਮੁਕਤੇ ਨੇ। ਆਪ ਥੋੜਾ ਅੱਗੇ ਵਧੇ, ਮਾਲਵੇ ਦੀ ਇਹ ਜਿਹੜੀ ਬੈਲਟ ਹੈ, ਰੇਤੀਲਾ ਇਲਾਕਾ ਹੈ, ਸਾਬੋ ਕੀ ਤਲਵੰਡੀ ਕਮਰ ਕੱਸਾ ਖੋਲਿਆ, ਦਮ ਲਿਆ ਤੇ ਉਹ ਜਗ੍ਹਾ ਪ੍ਰਗਟ ਹੋਈ ਦਮਦਮਾ ਸਾਹਿਬ।
ਇੱਥੇ ਫਿਰ ਬਾਬਾ ਦੀਪ ਸਿੰਘ ਨੂੰ ਖਬਰ ਹੋਈ, ਉਹ ਪਹੂਵਿੰਡ ਤੋਂ ਚੱਲ ਕੇ ਗਏ। ਉਧਰ ਮਾਤਾ ਸੁੰਦਰ ਕੌਰ, ਸਾਹਿਬ ਕੌਰ, ਮਾਮਾ ਕਿਰਪਾਲ ਚੰਦ, ਭਾਈ ਮਨੀ ਸਿੰਘ, ਹੋਰ ਪਿਆਰੇ ਸਿੰਘ ਦਿੱਲੀ ਤੋਂ ਆ ਗਏ ਦਮਦਮਾ ਸਾਹਿਬ। ਉੱਥੇ ਹੀ ਫਿਰ ਭਾਈ ਮਨੀ ਸਿੰਘ ਕੋਲੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਦਿ ਗ੍ਰੰਥ ਸਾਹਿਬ ਸੰਪੂਰਨ ਲਿਖਵਾਉਣੇ ਕੀਤੇ, ਕਿਉਂਕਿ ਜਿਹੜੀ ਬੀੜ ਧੀਰਮਲ ਕੋਲ ਸੀ ਕਰਤਾਰਪੁਰ ਵਾਲੀ, ਗੁਰੂ ਅਰਜਨ ਸਾਹਿਬ ਨੇ ਭਾਈ ਗੁਰਦਾਸ ਕੋਲੋਂ 1661 ਬਿਕਰਮੀ ਸੰਮਤ ਰਾਮਸਰ ਲਿਖਵਾਈ ਸੀ, ਉਹ ਨਹੀਂ ਮਿਲੀ, ਵੇਰ ਗਿਆ ਸੀ ਧੀਰਮਲ। ਇੱਕ ਓੰਕਾਰ ਤੋਂ 18 10 20 ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਸ਼ਬਦ ਸ਼ਲੋਕ ਦਰਜ ਕਰਕੇ ਅਖੀਰ ਰਾਗਮਾਲਾ ਗੁਰੂ ਅਰਜਨ ਸਾਹਿਬ ਦੀ ਬਾਣੀ ਟਿਕਾ ਕੇ ਆਦਿ ਗ੍ਰੰਥ ਦੇ ਵਿੱਚ ਸੰਪੂਰਨਤਾ ਕੀਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਕਲਮ ਘੜਨੀ, ਸ਼ਾਹੀ ਤਿਆਰ ਕਰਨੀ, ਇਹ ਸੇਵਾ ਬਾਬਾ ਦੀਪ ਸਿੰਘ ਦੀ ਸੀ। ਬਾਣੀ ਲਿਖਣ ਦੀ ਸੇਵਾ ਭਾਈ ਮਨੀ ਸਿੰਘ ਦੀ ਸੀ। ਤੋ ਉੱਥੇ ਦਮਦਮੀ ਬੀੜ ਲਿਖੀ ਜਾਂਦੀ ਹੈ। 9 ਮਹੀਨੇ 9 ਦਿਨਾਂ ਚ ਬਾਣੀ ਲਿਖੀ, ਸੰਥਿਆ ਕਰਵਾਈ ਸਿੰਘਾਂ ਨੂੰ, ਅਰਥਬੋਧ ਸਿਖਾਇਆ। ਭਾਗਾਂ ਵਾਲੇ 48 ਸਿੰਘ, ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ, ਭਾਈ ਰਾਮ ਕੌਰ, ਬਾਬਾ ਗੁਰਬਖਸ਼ ਸਿੰਘ ਆਦਿਕ, ਜਿਨ੍ਹਾਂ ਨੇ ਸੰਥਿਆ ਲਈ। ਹਜੇ ਕਿ ਸਾਰੇ ਗੁਣੀ ਗਿਆਨੀ ਨੇ, ਪਰ ਉਹ ਸਮਝਦੇ ਨੇ ਵੀ ਅਸੀਂ ਨਦੀਆਂ ਹਾਂ, ਆ ਜਿਹੜਾ ਕਥਾ ਕਰ ਰਿਹਾ ਹੈ ਗੁਰੂ ਗੋਬਿੰਦ ਸਿੰਘ ਇਹ ਸਾਗਰ ਹੈ, ਤੇ ਸਾਗਰ ਚੋਂ ਜਿੰਨੇ ਅਰਥ ਹੋਰ ਪ੍ਰਫੁੱਲਤ ਹੋ ਜਾਣ ਸਿੱਖ ਲਈਏ ਓਨੇ ਚੰਗੇ ਨੇ। ਉਧਰੋਂ ਔਰੰਗਜ਼ੇਬ ਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਜੋ ਪਿਛਲੇ ਕੁਝ ਸਮੇਂ ਦਰਮਿਆਨ ਚਿੱਠੀ ਮਿਲੀ ਸੀ, ਸੁਨੇਹੇ ਮਿਲੇ ਸਨ, ਉਹਦੇ ਤੇ ਅਸਰ ਕੀਤਾ ਗੁਰਾਂ ਨੇ। ਜ਼ਫਰਨਾਮੇ 'ਚ ਕਾਫੀ ਜ਼ਿਕਰ ਹੈ ਵੀ ਔਰੰਗਜ਼ੇਬ ਤੇਰੀ ਚਿੱਠੀ ਆਈ, ਤੇਰੇ ਮੂੰਹ ਜ਼ਬਾਨੀ ਸੁਨੇਹੇ ਆਏ ਨੇ, ਮੈਨੂੰ ਮਿਲਣਾ ਚਾਹੁੰਦਾ ਸੀ ਔਰੰਗਜ਼ੇਬ, ਤੁਹਾਡੇ ਨਾਲ ਧੱਕਾ ਹੋਇਆ ਹੈ। ਚਲੋ ਸਿਆਸੀ ਲੋਕਾਂ ਦੇ ਇਹ ਜਿਹੜੇ ਅਲਫਾਜ਼ ਹੁੰਦੇ ਨੇ ਕੋਈ ਬਹੁਤੇ ਭਰੋਸੇ ਵਾਲੇ ਨਹੀਂ ਹੁੰਦੇ। ਮਹਾਰਾਜ ਦੱਖਣ ਨੂੰ ਜਾਣ ਦੀ ਤਿਆਰੀ ਕਰਦੇ ਨੇ, ਸਿੰਘਾਂ ਤੇ ਖੁਸ਼ੀ ਬੜੀ ਹੈ, ਝੋਲੀਆਂ ਭਰੀ ਗਏ। ਭਾਈ ਮਨੀ ਸਿੰਘ ਨੇ ਝੋਲੀ ਅੱਡ ਕੇ ਦਾਤ ਮੰਗੀ ਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ। ਅੱਜ ਪੂਰਨ ਗੁਰਸਿੱਖ ਹਾਂ, ਤੁਹਾਡੀ ਕਿਰਪਾ ਨਾਲ ਤਿਲਕਣਬਾਜ਼ੀ ਬੜੀ ਹੈ, ਕਿਧਰੇ ਕੱਲ ਮਨ ਹੀ ਨਾ ਡੋਲ ਜਾਵੇ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਭਾਈ ਮਨੀ ਸਿੰਘ ਤੇਰਾ ਬੰਦ ਬੰਦ ਤੇ ਕੱਟਿਆ ਜਾ ਸਕਦਾ ਹੈ, ਤੇਰੀ ਸਿੱਖੀ ਨਹੀਂ ਕੋਈ ਖੋਹ ਸਕਦਾ।
ਬਾਬਾ ਦੀਪ ਸਿੰਘ ਜੀ ਨੇ ਝੋਲੀ ਅੱਡ ਕੇ ਹੀ ਦਾਤ ਮੰਗੀ, ਮਹਾਰਾਜ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ, ਇਹ ਮੇਰੇ ਗਲੂਏ ਦਾ ਪਰਣ, ਬਚਨ ਪੂਰਾ ਕਰ ਦਿਓ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਬਾਬਾ ਦੀਪ ਸਿੰਘ ਤੇਰਾ ਸਿਰ ਤੇ ਕੱਟਿਆ ਜਾ ਸਕਦਾ, ਤੇਰਾ ਬਚਨ ਨਹੀਂ ਕੱਟਿਆ ਜਾ ਸਕੇਗਾ। ਇਹ ਪੱਥਰ ਤੇ ਲਕੀਰ ਵਰਗਾ ਹੈ, ਤੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇਗੀ। ਗੁਰਾਂ ਦੇ ਬਚਨ ਹੋਏ। ਸਾਰਿਆਂ ਨੂੰ ਡਿਊਟੀਆਂ ਵੰਡੀਆਂ। ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਨੂੰ ਸੰਥਿਆ ਦੀ ਸੇਵਾ ਦਿੱਤੀ, ਬਾਣੀ ਲਿਖਣ ਦੀ, ਪ੍ਰਚਾਰ ਕਰਨ ਦੀ ਸੇਵਾ ਦਿੱਤੀ। ਬਾਬਾ ਦੀਪ ਸਿੰਘ ਨੂੰ ਉੱਥੇ ਹੀ ਟਿਕਣ ਦੀ ਕਹਿ ਦਿੱਤਾ ਦਮਦਮਾ ਸਾਹਿਬ। ਜੋ ਅਰਥ ਅਸੀਂ ਪੜ੍ਹੇ ਨੇ ਤੁਸੀਂ ਅੱਗੇ ਪੜ੍ਹਾਉਣੇ ਨੇ। ਬਾਬਾ ਦੀਪ ਸਿੰਘ ਜੀ ਨੇ ਫਿਰ ਅਰਥਾਂ ਦੀ ਟਕਸਾਲ ਉੱਥੇ ਚਲਾਈ ਹੈ। ਟਕਸਾਲ ਆਂਦੇ ਨੇ ਜਿੱਥੇ ਸਿੱਕੇ ਘੜੀ ਦੇ ਨੇ, ਕਰੰਸੀ ਕ੍ਰੀਏਟ ਹੁੰਦੀ ਹੈ। ਅਰਥਾਂ ਦੀ ਟਕਸਾਲ ਜਿੱਥੇ ਗਿਆਨੀ ਘੜੀ ਦੇ ਨੇ। ਹੁਣ ਵੇਖੋ, ਦਮਦਮਾ ਸਾਹਿਬ ਇਹ ਟਕਸਾਲ ਚੱਲੀ, ਨਾਂ ਪੈ ਗਿਆ ਦਮਦਮੀ ਟਕਸਾਲ। ਤੋ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਬਜਾਇਆ ਔਰ ਬਹੁਤ ਗਿਆਨੀ ਜਨ ਉਹਨਾਂ ਨੇ ਪ੍ਰਫੁੱਲਤ ਕੀਤੇ। ਬਾਣੀ ਦੀ ਸੰਥਿਆ ਕਰਾਉਣੀ, ਅਰਥ ਬੋਧ ਸਿਖਾਉਣਾ। ਤੋ ਇਦਾਂ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤਿਆਰੀ ਕਰਦੇ ਨੇ। ਇਸ ਗੱਲ ਦਾ ਤੁਸੀਂ ਖਿਆਲ ਰੱਖਿਓ। ਹੁਣ ਮਹਾਰਾਜ ਇੱਥੋਂ ਚਾਲੇ ਪਾਉਣ ਲੱਗੇ ਤੇ ਅੱਗੇ ਸੁਨੇਹਾ ਮਿਲ ਗਿਆ ਵੀ ਔਰੰਗਜ਼ੇਬ ਦੀ ਮੌਤ ਹੋ ਗਈ ਹੈ। ਮੁਅੱਜ਼ਮ ਜੋ ਆਉਣ ਵਾਲੇ ਸਮੇਂ 'ਚ ਬਹਾਦਰ ਸ਼ਾਹ ਬਾਦਸ਼ਾਹ ਬਣੇਗਾ, ਉਹਦਾ ਹੱਕ ਸੀ ਗੱਦੀ ਤੇ। ਔਰੰਗਜ਼ੇਬ ਦਾ ਵੱਡਾ ਕਾਕਾ ਸੀ, ਖੋਹ ਤਾਰਾ ਆਜ਼ਮ ਨੇ ਲਈ ਛੋਟੇ ਕਾਕੇ ਨੇ। ਉਹ ਭਾਈ ਨੰਦ ਲਾਲ ਉਸਤਾਦ ਸੀ ਮੁਅੱਜ਼ਮ ਦਾ, ਉਹ ਲੈ ਕੇ ਭਾਈ ਨੰਦ ਲਾਲ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦਾ ਹੈ। ਮਹਾਰਾਜ ਵਾਅਦਾ ਕਰਦੇ ਨੇ ਦਿੱਲੀ ਦਾ ਤਖਤ ਦਵਾਵਾਂਗੇ, ਪਰ ਤੂੰ ਮੁਗਲੀਆ।